빌ਨੇ ਮੇਰੇ ਤੇ ਪਰਸਨਲ ਅਟੈਕ ਕੀਤਾ ਮੈਨੂੰ ਕੁੱਟਿਆ ਮੇਰੀ ਬਾਹ ਤੇ ਮਾਰਿਆ ਅਰੇ ਮੁੰਡੇ ਦਾ ਸਿਰ ਪਾੜ ਗਿਆ ਪਤਮੀ ਜੀ ਕੀਤੀ ਆਹ ਲੇਡੀਆਂ ਬੋਲੀਆਂ ਮੇਰੀ ਬਾਹ ਤੋੜਤੀ ਮੇਰੀ ਆਹ ਬਾਹ ਦੇ ਉੱਤੇ ਮਾਰਿਆ ਜ਼ੋਰ ਦੇਣੇ ਜਿੱਦ ਹੈ ਤੁਸੀਂ ਤਾਂ ਮੈਂ ਬੁੱਕ ਟੋ ਕਾਲ ਕਰਦਾ ਮੈਂ ਤੁਸੀਂ ਕਰੋ ਤੁਹਾਡੇ ਲਈ ਆਇਆ ਕਾਲ ਕਰਾ ਦੀ ਕਰੋ ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ ਮੈਨੂੰ ਕੁੱਟਿਆ ਮੇਰੀ ਬਾਹ ਤੇ ਮਾਰਿਆ ਮੈਨੂੰ ਕਹਿੰਦੇ ਲੜ ਰਹੀ ਸੀ ਇਹਨਾਂ ਨੇ ਲੇਡੀਜ਼ ਲੈ ਆ ਕੇ ਲੇਡੀਜ਼ ਲੈ ਆ ਕੇ ਇਹਨਾਂ ਨੇ ਮੇਰੇ ਮਾਰਿਆ ਆਹਾ ਕੱਢ ਕੇ ਲੈ ਕੇ ਗਿਆ ਬਰਾਦਰ ਸਰਪਾਟ ਸਾਡੇ ਮੁੰਡੇ ਦਾ ਸਿਰ ਪਾੜ ਗਿਆ ਪਤਮੀ ਜੀ ਕੀਤੀ ਆਹ ਲੇਡੀਜ਼ ਬੋਲੀਆਂ ਆ ਜਾ ਕੋਣ ਆਇਆ ਇਹ ਠੀਕੋ ਨਾ ਆਇਆ ਨਹੀਂ ਆ ਜਾ ਕੰਜਰਾ ਆ ਜਾ ਵੀ ਗੂ ਖਾਣ ਆਇਆ ਇਹ ਇੱਥੇ ਖੜ ਕੇ ਬਣਾਏਗਾ ਕਿਹੜੀਆਂ ਆਏਗਾ ਲੈ ਨੂੰ ਚੱਕੀ ਆ ਜਾ ਕਿੱਥੇ ਆ ਬੁਲਾਏ ਹੈ ਕਿਥੋਂ ਆਤੋਂ ਕਿੰਡੀਆਂ ਦਾ ਹੋਰ ਜੇ ਇੱਕ ਦਫਾ ਪਤਾ ਆਏ ਆਏ ਲੋ ਕੜੀਆਂ ਬਣ ਕੇ ਨੱਚਣ ਗਲੀਆਂ ਵਿੱਚ ਰਹੀਆਂ ਹੋਵੇ ਹੁਣ ਮੈਨੂੰ ਬੋਲ ਕਿਹੜੀ ਆ ਇਹ ਆਏ ਕਹਿੰਦੇ ਰੰਡੀਆਂ ਆਉਣੀਆਂ ਆਉਣੀਆਂ ਮੇਰੇ ਤੁਸੀਂ ਕਿਵੇਂ ਢੇਲਾਇਆ ਬੰਦਾ ਉਹਨੇ ਮੇਰੇ ਖੁਦ ਵਾਲ ਕੱਟੇ ਆ ਵੇਖੋ ਕਿਉਂਕਿ ਮੈਂ ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ ਹਾਂ ਮੇਰੀ ਬਾਹਾਂ ਤੋੜਤੀ ਮੇਰੀ ਆ ਮਾਂ ਦੇ ਉੱਤੇ ਮਾਰਿਆ ਜ਼ੋਰ ਦੇਣੇ ਆ ਵੀ ਰਹਿਨੇ ਬਚਾਇਆ ਸਾਡੇ ਮੁੰਡੇ ਦਾ ਸਿਰ 파ਰ ਤੇ ਇਹਨਾਂ ਨੇ ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਅਸੀਂ ਅਸੀਂ ਇਹਨਾਂ ਦੇ ਇਹਨਾਂ ਦੇ ਨਾਲ ਆ ਕੇ ਮੈਂ ਇਹਨਾਂ ਦੇ ਨਹੀਂ ਖੜੀ ਸੀ ਬੇਬੇ ਉਹਨਾਂ ਨਾਲ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ ਮੈਂ ਲੋਕਾਂ ਦੇ ਹੱਕ ਲਈ ਲੜਦੀਆਂ ਲੜਦੀ ਰਹੂੰਗੀ ਲੜ ਰਹੀ ਹਾਂ ਲੋਕਾਂ ਦੇ ਹੱਕ ਲਈ ਹਾਂ ਤਾਂ ਨਹੀਂ ਤੇ ਨਾ ਕੋਈ ਮੈਂ ਕੁਝ ਕਰਦਾ ਹਾਂ ਆਹ ਨਹੀਂ ਰਹੋਣੇ ਪਰ ਤਾਂ ਚੱਲ ਆਪ ਜਾ ਬੜਿਆ ਸੇ ਮੈਨੂੰ ਕੋਹਤ ਮਾ ਚੱਲ ਮੇਰਾ ਕਿਰੋ ਸੋਰਾ ਸਿੱਧੀ ਜਾ ਰਹੇ ਸੀ ਮੈਨੂੰ ਸੇ ਮੇਰਾ ਕਿਦਣਾ ਕਰਨਾ ਹੈ ਕਿਹੜਾ ਬੜਿਆ ਮੈਨੂੰ ਤਾਂ ਨਹੀਂ ਇਹਨਾਂ ਕੁੱਟਿਆ ਨਹੀਂ ਇਹ ਤਾਂ ਮੁੰਡਾ ਹੀ ਹੈ ਇਹ ਝੂਠ ਨਾ ਬੋਲੇ ਝੂਠ ਬੋਲ ਰਹੀਆਂ ਮੈਡਮ ਜੀ ਝੂਠ ਬੋਲ ਰਹੀਆਂ ਮੈਂ ਨਹੀਂ ਪੜੀ ਹਾਂ ਇਹਨਾਂ ਕੋਈ ਪੈਸੇ ਲੱਕ ਬੰਦੇ ਕੋਲ ਆਸੀ ਹੋਣਾ ਆਪਣਾ ਮੇਰੀ ਅਨੁਸਾਰ ਦੇਖੋ ਸੋਚ ਇਹ ਬੰਦੇ ਦਾ ਤਾਲਾ ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ ਇਹ ਮੇਰੀ ਗੱਲ ਸੁਣੋ ਆ ਬਈ ਦਾਲੀਏ ਇਹ ਵੀ ਦੇਖਿਆ ਯਾਰ ਇਹ ਕਰ ਦੇਖ ਕੁਛ ਨਹੀਂ ਸਹੀ ਆ ਬਰੋ ਕੁਛ ਨਹੀਂ ਹੁੰਦਾ ਤੁਹਾਡੇ ਸਾਹਮਣੇ ਕੀ ਕੁਛ ਹੋ ਰਿਹਾ ਰੇਤ ਮਾਫੀਆ ਕੀ ਕੁਛ ਕਰ ਰਿਹਾ ਮੈਂ ਐਸਐਚਓ ਨੂੰ ਕਾਲ ਕਰਦੀ ਨੋ ਰਿਪਲਾਈ ਐਕਸ਼ਨ ਨੂੰ ਕਾਲ ਕੀਤੀ ਨੋ ਰਿਪਲਾਈ